ਸੋ ਸਾਥੀਓ, burj tehal daas ਮੌਜੂਦ ਆ ਸੀ। ਇੱਥੇ ਸਾਨੂੰ ਬਾਪੂ ਜੀ ਮਿਲੇ ਆ ਜੋ ਕਿ ਅੜਾਪੜ ਤੋਂ ਨੇ ਤੇ ਆਪਣੇ ਭਾਵ ਪ੍ਰਗਟ ਕਰਦੇ ਆ, ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਆ। ਤੇ ਸੇਵਾ 'ਚ ਵੀ ਲੱਗੇ ਹੋਏ ਆ ਬਾਪੂ ਜੀ ਮੇਰੇ ਨਾਲ ਮੌਜੂਦ ਆ, ਤੁਸੀਂ ਦੇਖ ਸਕਦੇ ਹੋ ਮੇਰੇ ਨਾਲ। ਤੇ ਆਓ ਬਾਪੂ ਜੀ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਰ ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ, ਹੋੜਾਪੜ ਤੋਂ ਮੈਂ।
ਜੀ।
ਅਸੀਂ ਜਦੋਂ ਵੀ Nawanshahr ਨੂੰ ਜਾਂਦੇ ਹਾਂ, ਫਾਟਕ ਰੇਲਵੇ ਫਾਟਕ ਕ੍ਰੋਸ ਕਰਨ ਤੋਂ ਪਹਿਲਾਂ ਖੱਬੇ ਹੱਥ ਦੇਖਿਆ ਅਸੀਂ ਕਈ ਸਾਲ ਤੋਂ, ਮੇਰੀ ਉਮਰ ਚੌਂਹਠ ਸਾਲ ਦੀ ਹੋ ਗਈ, ਮੈਂ ਅੱਜ ਤੱਕ ਇਹੀ ਦੇਖਦਾ ਉੱਥੇ ਕਚਰਾ ਕਿੰਨਾ ਪਿਆ ਆ, ਜਿਹਦੇ ਵਿੱਚ ਇੱਕ ਟੁੱਟਿਆ ਫਰਨੀਚਰ ਸਾਰਾ ਕੁਝ ਪਿਆ। ਕੀ ਉਹਦੇ ਵਿੱਚ ਸਿਹਤ ਵਿਭਾਗ ਨੂੰ ਨਹੀਂ ਪਤਾ ਲੱਗਦਾ ਹੈਗਾ ਵੀ ਇਹਦੇ ਵਿੱਚ ਕੋਈ ਸੱਪ ਸੂੰਦੇ ਆ ਜਾਂ ਕੀ ਗੱਲ ਹੈਗੀ ਆ? ਪਰ ਇਸ ਦੀ ਸਫਾਈ ਲਾਜ਼ਮ ਹੋਣੀ ਚਾਹੀਦੀ ਹੈ। ਕਈ ਸਾਲ ਤੋਂ ਮੈਂ ਇਸ ਮਾਧਿਅਮ ਰਾਹੀਂ ਵੀ ਗੱਲ ਕੀਤੀ ਹੈਗੀ ਵੀ ਹਰ ਇੱਕ ਦਾ ਭਲਾ ਹੋਣਾ ਚਾਹੀਦਾ। ਆਪਾਂ ਘਰਾਂ 'ਚ ਜਾ ਕੇ ਤਾਂ ਹੁਣ ਦੇਖਦੇ ਹਾਂ ਵੀ ਫਰਿੱਜਾਂ 'ਚ ਪਾਣੀ ਪਿਆ, ਕੁੰਡਿਆਂ 'ਚ ਪਾਣੀ ਪਿਆ, ਜਦ ਕਿ ਉਹ ਕੁੰਡੇ 'ਚ ਪਾਣੀ ਇੱਦਾਂ ਨਹੀਂ ਹੁੰਦਾ ਹੈਗਾ। ਅਸੀਂ ਉਹ ਕਿਸੇ ਜਾਨਵਰ ਦੇ ਪੀਣ ਵਾਸਤੇ ਪਾਣੀ ਰੱਖਦੇ ਹਾਂ, ਭਲੇ ਵਾਸਤੇ ਰੱਖਦੇ ਹਾਂ। ਅਤੇ ਜੇ ਜੇ ਹੁਣ ਉੱਥੇ ਤੁਹਾਡਾ ਗੰਦ ਪਿਆ ਹੈ ਤਾਂ ਤੁਸੀਂ ਉਹਨੂੰ ਚੁਕਾਓ, ਸਫਾਈ ਕਰਾਓ। ਰੇਲਵੇ ਫਾਟਕ ਤੋਂ ਅੱਗੇ ਜਾ ਕੇ ਦੇਖ ਲਓ ਜਾਂ ਪਿੱਛੇ ਦੇਖ ਲਓ, ਖੱਡੇ ਕਿੰਨੇ ਪਏ ਹੋ ਆ। ਜਦੋਂ ਲੋਕ ਆਪਣੇ ਕਨੈਕਸ਼ਨ ਲੈਂਦੇ ਆ ਤਾਂ ਉੱਥੇ ਖੱਡੇ ਪਾ ਕੇ ਚੱਲ ਜਾਂਦੇ ਆ, ਲੋਕ ਡਿੱਗਦੇ ਆ। ਮੈਂ ਖੁਦ ਵੀ ਡਿੱਗਿਆ ਉੱਥੇ, ਸੱਟ ਲਵਾਈ ਆ। ਅਤੇ ਫਾਟਕ ਦੇ ਗੱਭੇ ਇਹ ਹਾਲ ਆ। ਹੁਣ ਬੱਸਾਂ ਜਿਹੜੀਆਂ ਜਿਹੜੀਆਂ ਬੱਸਾਂ ਘੁੰਮ ਕੇ ਹੁਣ ਬੇਗਮਪੁਰ ਵੱਲ ਦੀਆਂ ਜਾਂਦੀਆਂ, ਉਸ ਉੱਥੇ ਇੱਕ ਫਾਟਕ ਆ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਜੀ ਇੱਥੇ ਕੁਛ ਮਿੱਟੀ ਮੁੱਟੀ ਪਾ ਦਿਓ।
ਡਿੱਗਦੇ ਡਿੱਗਦੇ ਸਭ ਡਿੱਗਦੇ ਆ ਮੋਟਰਸਾਈਕਲਾਂ 'ਤੇ।
ਕਹਿੰਦਾ ਮਿੱਟੀ ਨਹੀਂ ਪੈਂਦੀ, ਉੱਥੇ ਰੇਲਵੇ ਵਾਲੇ ਕਹਿੰਦੇ ਅਸੀਂ ਇੱਥੇ ਮਿੱਟੀ ਪਾਉਣ ਨਹੀਂ ਦੇਣੀ ਹੈਗੀ। ਮੈਂ ਕਿਹਾ ਉੱਥੇ ਖੱਡਾ ਕਿੰਨਾ ਪਿਆ ਆ, ਕਿੱਦਾਂ ਲੋਕ ਲੰਘਦੇ ਆ, ਬੱਸਾਂ, ਟਰੱਕ, ਜੇ ਉਹ ਸਭ ਕੁਛ ਹੈ ਜੀ, ਅਤੇ ਉਹਨਾਂ ਦਾ ਨੁਕਸਾਨ ਕਿੰਨਾ ਹੁੰਦਾ ਆ। ਜੇ ਇਸ ਇਸ ਚੀਜ਼ ਨੂੰ ਆਪਾਂ ਦੇਖੀਏ ਤਾਂ ਇਹ ਚੀਜ਼ ਖੱਡੇ ਖੁੱਡੇ ਬੰਦ ਹੋਣੇ ਚਾਹੀਦੇ ਆ। ਇਹ ਜਿਹੜਾ ਕਚਰਾ ਇੱਦਾਂ ਪਿਆ ਕਈ ਸਾਲ ਤੋਂ ਬੰਦ ਹੋਣਾ ਚਾਹੀਦਾ। ਉੱਧਰ ਚੱਲ ਜਾਓ ਪੰਡੋਰਾ ਮੁਹੱਲੇ ਮੁਹੱਲੇ ਵਾਲ ਨੂੰ ਚੱਲ ਜਾਓ, ਉੱਥੇ ਦੁਨੀਆ ਭਰ ਦਾ ਉਹ ਲੋਕ ਆਪਣਾ ਕਬਜ਼ਾ ਕਰਕੇ ਬੈਠੇ ਆ ਕੁਆੜੀਏ। ਉਹ ਰਸਤਾ ਇੰਨਾ ਛੋਟਾ ਆ ਕਿ ਉੱਥੋਂ ਦੋ ਗੱਡੀਆਂ ਲੰਘਣਾ ਮੁਸ਼ਕਿਲ ਹੋ ਜਾਂਦਾ।
ਜੀ
ਕੀ ਉੱਥੇ ਕਿੱਲਾਂ ਨਹੀਂ ਪਈਆਂ ਥੱਲੇ ਹੁੰਦੀਆਂ? ਜੇ ਕਿੱਲਾਂ ਥੱਲੇ ਪਈਆਂ ਹੋਣਗੀਆਂ ਤਾਂ ਸਾਡੇ ਟਾਇਰ ਪਾਟਣਗੇ, ਜੇ ਅਸੀਂ ਲੰਘਣਾ ਹੁੰਦਾ ਤਾਂ ਬੜੀ ਮੁਸ਼ਕਿਲ ਜਿਹੀ ਹੋ ਜਾਂਦੀ ਆ। ਕਈ ਵਾਰੀ ਉੱਥੇ ਜਾ ਕੇ ਦੇਖਿਆ, ਉੱਥੇ ਉਹਨਾਂ ਲੋਕਾਂ ਨੇ ਆਪਣੇ ਸਿੱਟ ਕੇ ਕੁਆੜੀਆਂ ਨੇ ਇਹ ਕੰਮ ਕੀਤਾ ਆ, ਜਦ ਕਿ ਉਹ ਕੁਆੜ ਦੇ ਵਿੱਚ ਬਾਈ ਦਵੇ, ਖੁਦਾ ਨਾ ਖਾਸਤਾ ਕਿਤੇ ਅੱਗ ਲੱਗ ਜਾਵੇ ਰਾਤ ਨੂੰ, ਤਾਂ ਉੱਥੇ ਕੌਣ ਜ਼ਿੰਮੇਵਾਰ ਹੋਊਗਾ? ਫਿਰ ਪ੍ਰਸ਼ਾਸਨ ਨੇ ਪਿੱਟਣਾ ਕਹਿਣਾ ਹੁਣ ਸਾਡੇ ਕੋਲ ਫਾਇਰ ਬ੍ਰਿਗੇਡ ਹੈ ਨਹੀਂ, ਜੇ ਫਾਇਰ ਬ੍ਰਿਗੇਡ ਹੈ ਨਹੀਂ ਫਿਰ ਉਹਨਾਂ ਕੋਲ ਡੀਜ਼ਲ ਹੈ ਨਹੀਂ ਜੀ, ਫਲਾਨਾ ਹੈ ਨਹੀਂ।
ਜੀ।
ਇਹ ਚੀਜ਼ਾਂ ਦਾ ਨੁਕਸਾਨ ਤਾਂ ਸਾਡਾ ਹੀ ਹੈ ਨਾ ਜੀ। ਜੇ ਸਫਾਈ ਹੋਊਗੀ ਤਾਂ ਬਹੁਤ ਚੰਗੀ ਗੱਲ ਆ। ਮੈਂ ਇਹ ਚੀਜ਼ ਦੀ ਗੱਲ ਕਰਦਾ ਵੀ ਸਾਰੇ ਪ੍ਰਸ਼ਾਸਨ ਨੂੰ ਵੀ ਇਹ ਸਫਾਈ ਕਰਾਉਣੀ ਚਾਹੀਦੀ ਹੈ ਇਸ ਚੀਜ਼ ਦੀ।
ਇਹ ਜਿਵੇਂ ਤੁਸੀਂ ਤੁਸੀਂ ਤੁਹਾਡੇ ਹਿਸਾਬ ਨਾਲ, ਜਿਵੇਂ ਤੁਹਾਡਾ ਤਜਰਬਾ ਆ, ਤੁਸੀਂ ਕਿਸ ਨੂੰ ਕਸੂਰਵਾਰ ਮੰਨਦੇ ਹੋ?
ਹਾਂਜੀ, ਕਸੂਰਵਾਰ ਤਾਂ ਹੁਣ ਕਿਹਨੂੰ ਕਹਿਣਾ ਜੀ, ਬਸ ਹੁਣ ਤਾਂ ਜੀ ਇਹ ਤਾਂ ਉਹਨਾਂ ਨੂੰ ਆਪਣੇ ਆਪ ਹੀ ਪਤਾ ਹੀ ਆ ਸਾਰਿਆਂ ਨੂੰ। ਅਤੇ ਜੇ ਹੁਣ ਕੈਮ ਕੈਮਰੇ ਵਾਲੇ ਸਾਰਾ ਕੁਛ ਦੇਖ ਕੇ ਕਰਦੇ ਆ, ਲੋਕ ਲੰਘਦੇ ਆ, ਜਦੇ ਕੋਈ ਪ੍ਰਿੰਸੀਪਲ ਵੀ ਉੱਥੇ ਕਹਿ ਦੇਵੇ ਬੇੜਾ ਗਰਕ ਹੈ ਇਸ ਬੇੜਾ ਗਰਕ ਹੈ ਇਸ ਰੋਡ ਦਾ, ਤਾਂ ਫਿਰ ਬਹੁਤ ਮਾੜੀ ਗੱਲ ਹੋ ਜਾਂਦੀ ਹੈ ਨਾ ਜੀ।
ਮੇਨ ਰੋਡ ਆ ਉਹ ਸ਼ਹਿਰ ਦਾ।
ਸੁਣਨ ਵਾਲੇ ਦੇ ਵੀ ਕੰਨਾਂ ਨੂੰ ਇਹ ਗੱਲ ਪਹੁੰਚਦੀ ਆ, ਅਤੇ ਫਿਰ ਦੇਖਣ ਵਾਲੇ ਜਿਹੜੇ ਲੰਘਦੇ ਆ ਉਹਨਾਂ ਦਾ ਹਾਲ ਕੀ ਹੋਊਗਾ? ਦੁਕਾਨਾਂ ਵਾਲੇ ਤਾਂ ਵਿਚਾਰੇ ਪਿੱਟਦੇ ਪਏ ਕਿ ਸਾਡੀਆਂ ਦੁਕਾਨਾਂ 'ਚ ਕੋਈ ਗਾਹਕ ਨਹੀਂ ਚੜ੍ਹਦਾ ਹੈਗਾ।
ਜੀ
ਕੀ ਕਾਰਨ? ਜਦ ਗੱਡੀ ਜਾਣੀ ਨਹੀਂ ਉਧਰ ਨੂੰ ਨਹੀਂ ਹੈਗੀ। ਅਸੀਂ ਮੰਡੀ ਵਿੱਚੋਂ ਸਮਾਨ ਲੈਣ ਜਾਂਦੇ ਹਾਂ, ਕੋਈ ਸਾਨੂੰ ਥੋੜ੍ਹਾ ਜਿਹਾ ਰਿਆਇਤ ਵਿੱਚ ਮਿਲ ਜਾਂਦਾ। ਜੇ ਅਸੀਂ ਉੱਥੇ ਵੜਾਂਗੇ ਤਾਂ ਸਾਨੂੰ ਸਮਾਨ ਕਿੱਥੋਂ ਮਿਲੂਗਾ ਜੀ? ਠੀਕ ਹੈ ਜੀ।
ਜੀ ਜੀ
ਬੱਸ ਤਾਂ ਬਿਲਕੁਲ ਹੀ ਨਹੀਂ ਲੰਘਦੀ ਉੱਧਰ ਦੀ, ਨਾ ਲੰਘ ਸਕਦੀ ਆ।
ਇਸ ਕਰਕੇ ਇਹਨਾਂ ਦਾ ਬੱਸ ਨਹੀਂ ਲੰਘਦੀ, ਲੋਕਾਂ ਨੂੰ ਕਿੰਨੀ ਕਿੰਨੀ ਦੂਰ ਤੋਂ ਚੱਲ ਕੇ ਆਉਣਾ ਪੈਂਦਾ।
ਜੀ
ਅਤੇ ਬਾਕੀ ਤਾਂ ਜਿਹੜਾ ਹੈਗਾ ਉਰੇ ਮੈਂ ਪਰਸੋਂ ਗਿਆ Nawanshahr, ਉੱਥੇ ਨਹਿਰੂ ਗੇਟ ਤੋਂ ਤੁਰ ਕੇ ਆ ਕੇ ਭੋਜਨ ਭੰਡਾਰ ਤੱਕ ਤੁਰ ਕੇ ਆਇਆ, ਕਿੰਨੇ ਖੱਡੇ ਪਏ ਹੋਆ, ਲੋਕ ਦੋ ਤਿੰਨ ਤਿੰਨ ਜਾ ਕੇ ਸਕੂਟਰ ਤੇ ਜਾ ਕੇ ਡਿੱਗਦੇ ਆ, ਫਿਰ ਉਹ ਅੱਖੀਂ ਮੈਂ ਦੇਖਿਆ।
ਮੋਟਰਸਾਈਕਲ ਵਹੀਕਲ ਜਾ ਹੋਇਆ ਪਿਆ, ਮੁਸ਼ਕਿਲ ਹੋਇਆ ਪਿਆ।
ਹਾਂਜੀ, ਇਹ ਗੱਲ ਹੈ। ਇਸ ਕਰਕੇ ਇਸ ਇਸ ਚੀਜ਼ ਨੂੰ ਚਾਹੀਦਾ ਕਿ ਚਲੋ ਜੇ ਇਹ ਕੰਮ ਪਹਿਲ ਦੇ ਆਧਾਰ ਤੇ ਹੋ ਜਾਵੇ, ਜਿਹੜਾ ਕਚਰਾ ਇਹ ਸਾਰੇ ਫਾਟਕਾਂ ਦੇ ਆਲੇ ਦੁਆਲੇ ਪਿਆ ਹੈ ਉਹ ਵੀ ਚੱਕਣਾ ਚਾਹੀਦਾ, ਸਫਾਈ ਹੋਣੀ ਚਾਹੀਦੀ ਹੈ ਬਸ। ਬਾਕੀ ਬਾਕੀ ਜਿਹੜਾ ਜਿਹੜਾ ਅੱਗੇ ਜਾ ਕੇ ਤੁਸੀਂ ਦੇਖੋ, ਜਿਹੜਾ ਤੁਹਾਡਾ ਨਹਿਰ ਆ, ਨਹਿਰ ਦੇ ਅੱਗੇ ਜਾ ਕੇ ਕਿੰਨੇ ਟੋਏ ਪਏ ਪਏ ਆ, ਉਸ ਟੋਏ ਨੂੰ ਵੀ ਬੰਦ ਕਰਨਾ ਚਾਹੀਦਾ।
ਖੱਡੇ ਵੀ ਬਣਾਇਆ ਜਾਵੇ।
ਜੇ ਪਾਈਪਲਾਈਨ ਪਾਉਣੀ ਆ ਤਾਂ ਉਹਦੇ ਵਿੱਚ ਬਜਰੀ ਪਾ ਕੇ ਉਹ ਜਿਹੜੀ ਜੇ ਜੇਸੀਬੀ ਹੁੰਦੀ ਆ ਉਹ ਕਰਕੇ ਲੇਵਲ ਕਰ ਸਕਦੀ ਆ ਉਹਨੂੰ, ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਮੈਂ ਇੰਨੀ ਗੱਲ ਕਹਿੰਦਾ, ਧੰਨਵਾਦ ਕਰਦਾ ਸ- ਪ੍ਰਸ਼ਾਸਨ ਦਾ ਵੀ, ਨਵਾਂਸ਼ਹਿਰ ਦਾ। ਚਲੋ ਇਹ ਚੰਗੀ ਗੱਲ, ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ ਸਾਨੂੰ ਰਲ ਮਿਲ ਕੇ, ਠੀਕ ਹੈ ਜੀ। ਤੇ ਤੁਹਾਡੇ ਮਾਧਿਅਮ ਰਾਹੀਂ ਤੁਹਾਡਾ ਵੀ ਧੰਨਵਾਦ, ਬਹੁਤ ਧੰਨਵਾਦ। ਠੀਕ ਹੈ ਜੀ, thank you sir. Waheguru Khalsa, Waheguru Fateh.